ਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਣਮੋਲ ਵਿਚਾਰ ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ ਆਪਣੀ ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਜਰਨਾਂ ਦੇ ਵਿੱਚ ਬੇਨਤੀ ਆ ਕਿ ਜੇਕਰ ਅੱਜ ਦੀ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ ਤੁਸੀਂ ਸੋਣ ਲਈ ਸ਼ੁਰੂ ਕਰ ਦਿੱਤੀ ਆ ਤਾਂ ਕਿਰਪਾ ਕਰਕੇ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ ਕਿਉਂਕਿ ਅੱਜ ਦੀ ਵੀਡੀਓ ਦੀ ਇੱਕ ਇੱਕ ਗੱਲ ਬਹੁਤ ਕੀਮਤੀ ਆ ਸਾਡੇ ਕੰਮ ਆਉਣ ਵਾਲੀ ਆ ਖਾਸ ਕਰਕੇ ਉਹ ਭੈਣ ਭਰਾ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਨ ਜਿਨ੍ਹਾਂ ਦੇ ਉੱਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਬੇਅੰਤ ਕਿਰਪਾ ਹੈ ਜਿਨ੍ਹਾਂ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਕਿਸੇ ਦੀ ਮਦਦ ਕਰਨ ਦੇ ਯੋਗ ਬਣਾਇਆ ਹੈ ਉਹ ਭਾਵੇਂ ਕਿਸੇ ਵੀ ਤਰੀਕੇ ਦੇ ਨਾਲ ਕਿਸੇ ਦੀ ਮਦਦ ਕਰ ਰਹੇ ਨੇ ਕੋਈ ਪੈਸੇ ਦੇ ਨਾਲ ਕੱਪੜੇ ਦੇ ਨਾਲ ਕਿਸੇ ਦੀ ਪੜ੍ਹਾਈ ਲਿਖਾਈ ਦਾ ਖਰਚਾ ਚੁੱਕ ਕੇ ਕਿਸੇ ਦੀ ਦਵਾਈ ਦਾ ਖਰਚਾ ਚੁੱਕ ਕੇ ਭਾਵ ਕਿ ਕਿਸੇ ਦਾ ਇਲਾਜ ਕਰਾ ਕੇ ਕਿਸੇ ਦਾ ਭਲਾ ਕਰ ਰਹੇ ਨੇ ਜਿਸ ਵੀ ਤਰੀਕੇ ਦੇ ਨਾਲ ਤੁਸੀਂ ਕਿਸੇ ਦੀ ਮਦਦ ਕਰਦੇ ਹੋ ਦਾਨ ਪੁੰਨ ਕਰਨ ਦੇ ਵਿੱਚ ਵਿਸ਼ਵਾਸ ਰੱਖਦੇ ਹੋ ਸੇਵਾ ਕਰਨ ਦੇ ਵਿੱਚ ਵਿਸ਼ਵਾਸ ਰੱਖਦੇ ਹੋ ਤਾਂ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦਾਨ ਪੁੰਨ ਦੇ ਸਬੰਧੀ ਹੀ ਕੁਝ ਬੇਨਤੀਆਂ ਆਪਜੀ ਦੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ ਇਸ ਕਰਕੇ ਵੀਡੀਓ ਨੂੰ ਪੂਰਾ ਸੁਣਨਾ ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਜੀ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ ਤਾਂ ਆਓ ਮੇਰਾ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ ਸਭ ਤੋਂ ਪਹਿਲਾਂ ਆਪਾਂ ਇੱਕ ਨਿੱਕੀ ਜੀ ਕਹਾਣੀ ਆਪਜੀ ਦੇ ਨਾਲ ਸਾਂਝੀ ਕਰਾਂਗੇ ਇਹ ਕਹਾਣੀ ਤੋਂ ਸਾਨੂੰ ਬਹੁਤ ਵੱਡੀ ਸਿੱਖਿਆ ਮਿਲਦੀ ਆ ਇਦਾਂ ਹੀ ਕਹਿੰਦੇ ਨਾ ਇੱਕ ਵਾਰ ਦੀ ਗੱਲ ਆ ਕਿ ਇੱਕ ਨਗਰ ਦਾ ਬਹੁਤ ਅਮੀਰ ਬੰਦਾ ਸਭ ਤੋਂ ਅਮੀਰ ਬੰਦਾ ਜਿਹਦੇ ਬੂਹਿਆਂ ਤੱਕ ਰਿਜਕਰਣ ਦਾ ਕਹਿੰਦੇ ਉਹ ਅਮੀਰ ਬੰਦੇ ਦੇ ਘਰ ਦੇ ਵਿੱਚ ਉਹਦੇ ਪੁੱਤਰ ਦਾ ਵਿਆਹ ਰੱਖਿਆ ਸੀ ਤੇ ਕਹਿੰਦੇ ਉਹ ਬੰਦੇ ਨੇ ਆਪਣੇ ਪੁੱਤਰ ਦੇ ਵਿਆਹ ਤੇ ਬਹੁਤ ਪੈਸਾ ਖਰਚ ਕੀਤਾ ਵਨਸਵੰਨੀਆਂ ਸਜਾਵਟਾਂ ਉਹਨੇ ਆਪਣੇ ਘਰ ਦੇ ਵਿੱਚ ਕੀਤੀਆਂ ਵਨਸਵੰਨੇ ਮਹਿੰਗੇ ਮਹਿੰਗੇ ਕੱਪੜੇ ਪਰਿਵਾਰ ਨੇ ਪਹਿਨੇ ਤੇ ਵਨ ਸਵੰਨੇ ਪਕਵਾਨ ਉਹਦੇ ਘਰ ਦੇ ਵਿੱਚ ਬਣੇ ਕਹਿੰਦੇ ਜਿਸ ਦਿਨ ਪੁੱਤਰ ਦਾ ਵਿਆਹ ਸੀ ਉਸ ਦਿਨ ਉਹਦੇ ਘਰ ਦੇ ਵਿੱਚ ਉਹਦੇ دوست ਮਿੱਤਰ ਰਿਸ਼ਤੇਦਾਰ ਆਉਣੇ ਸ਼ੁਰੂ ਹੋ ਗਏ ਹੁਣ ਅਮੀਰ ਬੰਦੇ ਦੇ دوست ਮਿੱਤਰ ਰਿਸ਼ਤੇਦਾਰ ਵੀ ਬੜੇ ਅਮੀਰ ਸਾਰੇ ਹੀ ਬੜੇ ਮਹਿੰਗੇ ਮਹਿੰਗੇ ਸੋਹਣੇ ਸੋਹਣੇ ਕੱਪੜੇ ਪਾ ਕੇ ਮਹਿੰਗੀਆਂ ਵੱਡੀਆਂ ਗੱਡੀਆਂ ਦੇ ਵਿੱਚ ਉਹਦੇ ਘਰ ਵਿੱਚ ਆ ਰਹੇ ਨੇ ਤੇ ਕਹਿੰਦੇ ਆਏ ਹੋਏ ਮਹਿਮਾਨਾਂ ਦਾ ਬੜਾ ਵਧੀਆ ਤਰੀਕੇ ਦੇ ਨਾਲ ਸਵਾਗਤ ਕੀਤਾ ਜਾ ਰਿਹਾ ਉਹਨਾਂ ਦੇ ਸਾਹਮਣੇ ਵਨਸਵੰਨੇ ਪਕਵਾਨ ਹਾਜ਼ਰ ਕੀਤੇ ਜਾ ਰਹੇ ਨੇ ਕੋਈ ਅੱਧਾ ਖਾਂਦਾ ਏ ਅੱਧਾ ਗਵਾਰਿਆ ਏ ਪੁੰਜੇ ਸੁੱਟਿਆ ਏ ਕੋਈ ਪਰਵਾਹ ਨਹੀਂ ਕਹਿੰਦੇ ਠੰਡ ਦੇ ਦਿਨਾਂ ਦੇ ਵਿੱਚ ਵਿਆਹ ਸੀ ਤਾਂ ਇਸ ਕਰਕੇ ਸਰਦੀ ਤੋਂ ਬਚਣ ਦੇ ਵੀ ਪੂਰੇ ਇੰਤਜ਼ਾਮ ਕੀਤੇ ਗਏ ਪਰ ਕਹਿੰਦੇ ਉਸੇ ਹੀ ਵਿਆਹ ਵਾਲੇ ਘਰ ਦੇ ਦਰਵਾਜ਼ੇ ਦੇ ਅੱਗੇ ਆਣ ਕੇ ਇੱਕ ਫਕੀਰ ਬਾਬਾ ਬੈਠ ਗਿਆ ਜਿਹਦੇ ਤਣ ਦੇ ਉੱਤੇ ਫਟੇ ਪੁਰਾਣੇ ਮੈਲੇ ਕੱਪੜੇ ਪਾਏ ਸਨ ਕਹਿੰਦੇ ਲੜਕੜਾਉਂਦੇ ਹੋਏ ਕਦਮਾਂ ਦੇ ਨਾਲ ਬਾਬਾ ਆਇਆ ਅਤੇ ਉਹ ਘਰ ਦੇ ਦਰਵਾਜ਼ੇ ਦੇ ਅੱਗੇ ਡਿੱਗ ਪਿਆ ਕਿੰਦੇ ਉਹ ਅਮੀਰ ਬੰਦੇ ਦੇ ਨੌਕਰ ਚਾਕਰ ਉਸ ਬਾਬੇ ਦੇ ਕੋਲ ਗਏ ਅਤੇ ਜਾ ਕੇ ਦਬਕੇ ਮਾਰਨ ਲੱਗੇ ਕਹਿਣ ਲੱਗੇ ਕਿ ਬਾਬਾ ਤੂੰ ਇੱਥੋਂ ਪਾਸੇ ਹਟ ਜਾ ਤੂੰ ਦਰਵਾਜ਼ੇ ਦੇ ਵਿੱਚ ਆਣ ਕੇ ਬੈਠ ਗਿਆ ਏ ਤੂੰ ਦਰਵਾਜ਼ੇ ਦੀ ਸਾਰੀ ਸ਼ਾਨ ਖਰਾਬ ਕਰ ਰਿਆ ਏ ਤੈਨੂੰ ਦਿਸਦਾ ਨਹੀਂ ਕਿੰਨੀ ਸੋਹਣੀ ਸਜਾਵਟ ਕੀਤੀ ਆ ਤੇਰੇ ਮੈਲੇ ਕਚਲੇ ਕੱਪੜੇ ਪਾਏ ਹੋਏ ਨੇ ਤੂੰ ਇੱਥੇ ਬੈਠਾ ਚੰਗਾ ਨਹੀਂ ਲੱਗਦਾ ਦੇਖ ਇਹ ਕਿੰਨਾ ਵੱਡਾ ਪ੍ਰੋਗਰਾਮ ਆ ਕਿੰਨੇ ਵੱਡੇ ਵੱਡੇ ਅਮੀਰ ਬੰਦੇ ਆ ਰਹੇ ਨੇ ਇਸ ਕਰਕੇ ਬਾਬਾ ਤੂੰ ਇੱਥੋਂ ਉੱਠ ਕੇ ਪਾਸੇ ਚលਿਆ ਜਾ ਕਹਿੰਦੇ ਉਹ ਫਕੀਰ ਬਾਬਾ ਠੰਡ ਦੇ ਨਾਲ ਠਰੂ ਠਰੂ ਕਰ ਰਿਹਾ ਸੀ ਉਹਦੇ ਤੋਂ ਚੰਗੀ ਤਰ੍ਹਾਂ ਬੋਲਿਆ ਵੀ ਨਹੀਂ ਸੀ ਜਾ ਰਿਹਾ ਪਰ ਉਹਨੇ ਹੱਥ ਜੋੜ ਕੇ ਉਸੇਵਾਦਾਰ ਨੂੰ ਬੇਨਤੀ ਕੀਤੀ ਕਿ ਆ ਕਿ ਮੇਰੇ ਵਿੱਚ ਹੁਣ ਇੰਨੀ ਹਿੰਮਤ ਨਹੀਂ ਆ ਕਿ ਮੈਂ ਇੱਥੋਂ ਉੱਠ ਕੇ ਦੂਜੀ ਜਗ੍ਹਾ ਤੇ ਚਲੇ ਜਾਵਾਂ ਮੈਂ ਪਤਾ ਨਹੀਂ ਕਿੰਜ ਲੜਕੜਾਉਂਦਾ ਹੋਇਆ ਇੱਥੇ ਆਣ ਕੇ ਡਿੱਗ ਪਿਆ ਹਾਂ ਜੇ ਤੁਹਾਨੂੰ ਮੈਂ ਚੰਗਾ ਨਹੀਂ ਲੱਗਦਾ ਤਾਂ ਤੁਸੀਂ ਇੱਥੋਂ ਚੁੱਕ ਕੇ ਮੈਨੂੰ ਕਿਸੇ ਹੋਰ ਪਾਸੇ ਛੱਟਾ ਦਿਓ ਕਹਿੰਦੇ ਜਦ ਬਾਬੇ ਨੇ ਇਸ ਤਰ੍ਹਾਂ ਕਿਹਾ ਤਾਂ ਕੋਲ ਖੜੇ ਕੁਝ ਲੋਕ ਉਹ ਬਾਬੇ ਦਾ ਮਜ਼ਾਕ ਉਡਾਉਂਦੇ ਹੋਏ ਕਹਿਣ ਲੱਗੇ ਪਾਈ ਜਲਦੀ ਕਰੋ ਇਹ ਬਾਬੇ ਨੂੰ ਕਿਸੇ ਹੋਰ ਜਗ੍ਹਾ ਦੇ ਉੱਤੇ ਜਾ ਕੇ ਰੱਖ ਆਓ ਕਿਉਂਕਿ ਇਹ ਨਾ ਹੋਵੇ ਬਾਬਾ ਇੱਥੇ ਹੀ ਅਕਾਲ ਚਲਾਣਾ ਕਰ ਜਾਵੇ ਦਮ ਤੋੜ ਦੇਵੇ ਕਿਉਂਕਿ ਬਾਬੇ ਦੇ ਵਿੱਚ ਤਾਂ ਸਾਹ ਪ੍ਰਾਣ ਦੇਸ ਨਹੀਂ ਰਹੇ ਇਹ ਕਹਿ ਕੇ ਸਾਰੇ ਉੱਤੀ ਉੱਤੀ ਹੱਸਣ ਲੱਗੇ ਪਰ ਕਹਿੰਦੇ ਉਹ ਫਕੀਰ ਬਾਬਾ ਉਹ ਇਹ ਗੱਲ ਸੁਣ ਕੇ ਕਹਿਣ ਲੱਗਾ ਪੁੱਤਰ ਸੱਚ ਦੱਸੋ ਜੇ ਮੈਂ ਸੱਚੀ ਇੱਥੇ ਮਰ ਜਾਵਾਂ ਤਾਂ ਤੁਸੀਂ ਮੇਰਾ ਕੀ ਕਰੋਗੇ ਤਾਂ ਕਹਿੰਦੇ ਉਹ ਨੌਕਰ ਕਹਿਣ ਲੱਗੇ "ਬਾਬਾ ਅਸੀਂ ਤੇਰਾ ਕੀ ਕਰਨਾ ਹੈ ਜੇ ਤੂੰ ਸੱਚੀ ਇੱਥੇ ਮਰ ਗਿਆ ਤਾਂ ਸਾਹਿਬ ਜੀ ਨੂੰ ਕਹਿ ਕੇ ਤੇਰੇ ਉੱਤੇ ਕਫਨ ਪਾ ਦਵਾਂਗੇ ਕਫਨ ਪਾ ਕੇ ਤੈਨੂੰ ਦਫਨਾਵਾਂਗੇ ਜਾਂ ਸਾੜਾਵਾਂਗੇ ਹੋਰ ਅਸੀਂ ਤੇਰਾ ਕੀ ਕਰਨਾ ਹੈ" ਤਾਂ ਕਹਿੰਦੇ ਉਹ ਫਕੀਰ ਬਾਬਾ ਕਹਿਣ ਲੱਗਾ "ਸੱਚ ਕਹਿ ਰਹੇ ਹੋ ਕਿ ਸੱਚਮੁੱਚ ਤੁਹਾਡੇ ਸਾਹਿਬ ਜੀ ਮੇਰੇ ਕਫਨ ਵਾਸਤੇ ਪੈਸੇ ਦੇ ਸਕਦੇ ਨੇ" ਤਾਂ ਕਹਿੰਦੇ ਉਹ ਨੌਕਰ ਕਹਿਣ ਲੱਗੇ "ਬਾਬਾ ਸ਼ਾਇਦ ਤੈਨੂੰ ਪਤਾ ਨਹੀਂ ਆ" ਤੁਹੇ ਇਸ ਸ਼ਹਿਰ ਦੇ ਸਭ ਤੋਂ ਅਮੀਰ ਬੰਦੇ ਦੇ ਬੂਹੇ ਦੇ ਅੱਗੇ ਬੈਠਾ ਹੈ ਤੂੰ ਫਿਕਰ ਨਾ ਕਰ ਜੇ ਤੂੰ ਮਰ ਗਿਆ ਤੇਰੇ ਉੱਤੇ ਸੋਨਾ ਕਫਨ ਪਾ ਕੇ ਤੈਨੂੰ ਦਫਨਾਇਆ ਜਾਵੇਗਾ ਇਹ ਕਹਿ ਕੇ ਫਿਰ ਸਾਰੇ ਜਾਣੇ ਹੱਸ ਪਏ ਕਹਿੰਦੇ ਬਾਬੇ ਨੇ ਕਿਹਾ ਵੀ ਜੇਕਰ ਇਹ ਸੱਚ ਹੈ ਤੁਹਾਡੇ ਸਾਹਬ ਜੀ ਇੰਨੇ ਦਿਆਲੂ ਨੇ ਮੇਰੇ ਮਰੇ ਦੇ ਉੱਤੇ ਕਫਨ ਪਾ ਸਕਦੇ ਆ ਤਾਂ ਇੱਕ ਵਾਰ ਮੈਂ ਤੁਹਾਡੇ ਸਾਹਬ ਜੀ ਨੂੰ ਮਿਲਣਾ ਚਾਹੁੰਨਾ ਹਾਂ ਕਹਿੰਦੇ ਉਹ ਨੌਕਰ ਕਹਿਣ ਲੱਗੇ ਵੀ ਬਾਬਾ ਤੇਰਾ ਦਿਮਾਗ ਠੀਕ ਆ ਤੈਨੂੰ ਦੱਸਿਆ ਵੀ ਸਾਡੇ ਸਾਹਬ ਜੀ ਇਸ ਸ਼ਹਿਰ ਦੇ ਸਭ ਤੋਂ ਅਮੀਰ ਬੰਦੇ ਨੇ ਉਹਨੂੰ ਮਿਲਣ ਦੇ ਲਈ ਤਾਂ ਲੋਕਾਂ ਨੂੰ ਕਈ-ਕਈ ਦਿਨ ਪਹਿਲਾਂ ਸਮਾਂ ਲੈਣਾ ਪੈਂਦਾ ਹੈ ਫਿਰ ਜਾ ਕੇ ਉਹ ਕਿਸੇ ਨੂੰ ਮਿਲਦੇ ਆ ਤੇ ਅੱਜ ਤਾਂ ਉਹਨਾਂ ਦੇ ਪੁੱਤਰ ਦਾ ਵਿਆਹ ਹੈ ਉਹਨਾਂ ਕੋਲ ਜਿਹੜਾ ਜਿੰਨਾ ਵੀ ਸਮਾਂ ਨਹੀਂ ਆ ਅਤੇ ਵੈਸੇ ਵੀ ਉਹ ਤੁਹਾਨੂੰ ਕਿਉਂ ਮਿਲਣਗੇ ਇਹ ਕਹਿ ਕੇ ਉਹ ਬਜ਼ੁਰਗ ਨੂੰ ਚੁੱਕ ਕੇ ਦੂਜੇ ਪਾਸੇ ਕਰਨ ਲੱਗੇ ਪਰ ਕਹਿੰਦੇ ਬਜ਼ੁਰਗ ਬਾਬਾ ਇੱਕੋ ਹੀ ਬੇਨਤੀ ਕਰ ਰਿਹਾ ਕਿ ਮੈਨੂੰ ਇੱਕ ਵਾਰ ਆਪਣੇ ਸਾਹਬ ਦੇ ਨਾਲ ਮਿਲਾ ਦਿਓ ਕਹਿੰਦੇ ਪਿੱਛੋਂ ਉਹਨਾਂ ਦੇ ਸਾਹਬ ਦੀ ਆਵਾਜ਼ ਆਈ ਪਾਪ ਕੀ ਉਸ ਅਮੀਰ ਬੰਦੇ ਦੀ ਕਿਉਂਕਿ ਉਹ ਅਮੀਰ ਬੰਦਾ ਆਪਣੇ ਕੁਝ ਮਹਿਮਾਨਾਂ ਦਾ ਸਵਾਗਤ ਕਰਨ ਦੇ ਲਈ ਮੁੱਖ ਦਰਵਾਜ਼ੇ ਵੱਲ ਆਇਆ ਸੀ ਪਰ ਮੁੱਖ ਦਰਵਾਜ਼ੇ ਦੇ ਉੱਤੇ ਲੱਗੀ ਭੀੜ ਨੂੰ ਦੇਖ ਕੇ ਪਿੱਛੇ ਖੜ ਕੇ ਇਹਨਾਂ ਦੀਆਂ ਗੱਲਾਂ ਸੁਣਨ ਲੱਗਾ ਇਸ ਕਰਕੇ ਆਪਣੇ ਨੌਕਰਾਂ ਅਤੇ ਬਾਬੇ ਦੀਆਂ ਸਾਰੀਆਂ ਗੱਲਾਂ ਸੁਣ ਰਿਹਾ ਸੀ ਉਹ ਅਮੀਰ ਬੰਦੇ ਨੇ ਅੱਗੇ ਵਧ ਕੇ ਕਿਹਾ ਦੱਸੋ ਬਾਬਾ ਜੀ ਮੈਨੂੰ ਕੀ ਕਹਿਣਾ ਚਾਹੁੰਦੇ ਹੋ ਤਾਂ ਕਹਿੰਦੇ ਉਹ ਫਕੀਰ ਬਾਬੇ ਨੇ ਕਿਹਾ ਪੁੱਤਰ ਮੈਂ ਸੁਣਿਆ ਹੈ ਤੂੰ ਸ਼ਹਿਰ ਦਾ ਸਭ ਤੋਂ ਅਮੀਰ ਬੰਦਾ ਹੈ ਅਤੇ ਤੂੰ ਮੇਰੇ ਮਰੇ ਤੋਂ ਬਾਅਦ ਮੇਰੇ ਉੱਤੇ ਕਫਨ ਪਾ ਸਕਦਾ ਹੈ ਕੀ ਇਹ ਸੱਚ ਆ ਤੂੰ ਸੱਚਮੁੱਚ ਮੇਰੇ ਮਰਨ ਤੋਂ ਬਾਅਦ ਮੇਰੇ ਲਈ ਕਫਨ ਦਾ ਇੰਤਜ਼ਾਮ ਕਰ ਸਕਦਾ ਹੈ ਤਾਂ ਕਹਿੰਦੇ ਉਹ ਅਮੀਰ ਬੰਦੇ ਨੇ ਵੀ ਹੱਸ ਕੇ ਕਿਹਾ ਹਾਂ ਬਾਬਾ ਜੀ ਇਹ ਕਿੱਡੀ ਕਵੱਡੀ ਗੱਲ ਆ ਤੁਸੀਂ ਫਿਕਰ ਨਾ ਕਰੋ ਜੇਕਰ ਤੁਹਾਨੂੰ ਇੱਥੇ ਕੁਝ ਹੋ ਗਿਆ ਤਾਂ ਤੁਹਾਨੂੰ ਕਫਨ ਤੋਂ ਬਿਨਾ ਨਹੀਂ ਜਾਣ ਦਵਾਂਗੇ ਕਹਿੰਦੇ ਉਹ ਫਕੀਰ ਬਾਬੇ ਨੇ ਜੋ ਗੱਲ ਅੱਗੋਂ ਕਹੀ ਉਹ ਗੱਲ ਸੁਣ ਕੇ ਸਭ ਦੀਆਂ ਅੱਖਾਂ ਦੇ ਵਿੱਚ ਪਾਣੀ ਆ ਗਿਆ ਬਾਬਾ ਕਹਿਣ ਲੱਗਾ ਪੁੱਤਰ ਜਿਹੜਾ ਕਫਨ ਤੂੰ ਮੇਰੇ ਮਰੇ ਤੋਂ ਬਾਅਦ ਮੇਰੇ ਉੱਤੇ ਪਾਵੇਂਗਾ ਜੇਕਰ ਉਹ ਕਫਨ ਮੈਨੂੰ ਤੂੰ ਜੀਂਦੇ ਜੀ ਦੇ ਦੇਵੇਂ ਤਾਂ ਮੈਂ ਇਹ ਠੰਡ ਤੋਂ ਬਚ ਸਕਦਾ ਹਾਂ ਅਤੇ ਜੇ ਜੀਂਦੇ ਜੀ ਉਹ ਕਫਨ ਤੋਂ ਮੈਨੂੰ ਦਵੇਂਗਾ ਤਾਂ ਮੈਂ ਤੈਨੂੰ ਬਹੁਤ ਸਾਰੀਆਂ ਦੁਆਵਾਂ ਦਵਾਂਗਾ ਅਸੀਸਾਂ ਦਵਾਂਗਾ ਪਰ ਜੇਕਰ ਮਰੇ ਤੋਂ ਬਾਅਦ ਉਹ ਮੈਨੂੰ ਕਫਨ ਮਿਲਿਆ ਤਾਂ ਮੈਂ ਤੈਨੂੰ ਦਵਾਵਾਂ ਅਸੀਸਾਂ ਵੀ ਨਹੀਂ ਦੇ ਪਾਵਾਂਗਾ ਇਸ ਕਰਕੇ ਜੇ ਹੋ ਸਕੇ ਤਾਂ ਉਹ ਕਫਨ ਮੈਨੂੰ ਜਿਉਂਦੇ ਜੀ ਹੀ ਲਿਆ ਦੇ ਕਹਿੰਦੇ ਇਹ ਗੱਲ ਸੁਣ ਕੇ ਸਭ ਦੀਆਂ ਅੱਖਾਂ ਦੇ ਵਿੱਚ ਪਾਣੀ ਆ ਗਿਆ ਸਭ ਦੀ ਨੀਵੀਂ ਪੈ ਗਈ ਸੋ ਸੰਗਤ ਜੀ ਇਹ ਕਹਾਣੀ ਭਾਵੇਂ ਕਾਲਪਨਿਕ ਆ ਪਰ ਕਹਾਣੀਕਾਰ ਨੇ ਕਹਾਣੀ ਦੇ ਰਾਹੀਂ ਸਾਨੂੰ ਸਿੱਖਿਆ ਬਹੁਤ ਵੱਡੀ ਦਿੱਤੀ ਆ ਕਹਾਣੀਕਾਰ ਨੇ ਇਹੋ ਸਮਝਾਉਣ ਦੀ ਕੋਸ਼ਿਸ਼ ਕੀਤੀ ਆ ਕਿ ਜੇਕਰ ਪ੍ਰਮਾਤਮਾ ਨੇ ਤੁਹਾਡੇ ਉੱਤੇ ਕਿਰਪਾ ਕੀਤੀ ਆ ਤੁਹਾਨੂੰ ਕਿਸੇ ਦੀ ਮਦਦ ਕਰਨ ਦੇ ਯੋਗ ਬਣਾਇਆ ਹੈ ਤੁਸੀਂ ਕਿਸੇ ਦੀ ਮਦਦ ਕਰ ਸਕਦੇ ਹੋ ਤੇ ਫਿਰ ਸਹੀ ਸਮੇਂ ਦੇ ਉੱਤੇ ਸਹੀ ਇਨਸਾਨ ਦੀ ਮਦਦ ਕਰਨੀ ਭਾਵ ਕਿ ਕਿਸੇ ਲੋੜਵੰਦ ਦੀ ਮਦਦ ਕਰਨੀ ਆਪਣੇ ਵਿੱਚ ਉਹ ਬਹੁਤ ਸਾਰੇ ਭੈਣ ਭਰਾ ਐ ਸੀ ਨੇ ਜੋ ਆਪਣੀ ਕੀਤੀ ਹੋਈ ਕਿਰਤ ਕਮਾਈ ਦੇ ਵਿੱਚੋਂ ਦਸਵੰਦ ਕੱਢਦੇ ਨੇ ਪਰ ਉਹ ਦਸਵੰਦ ਨੂੰ ਵਰਤਨ ਲੱਗਿਆ ਗਲਤੀ ਕਰ ਲੈਂਦੇ ਨੇ ਆਪਾਂ ਆਪਣੀ ਮਰਜ਼ੀ ਦੇ ਨਾਲ ਆਪਣਾ ਦਸਵੰਦ ਵਰਤਦੇ ਆ ਅਸੀਂ ਪਹਿਲਾਂ ਹੀ ਸੋਚਿਆ ਹੁੰਦਾ ਕਿ ਮੈਂ ਫਲਾਣੀ ਜਗ੍ਹਾ ਤੇ ਫਲਾਣੇ ਕੰਮ ਦੇ ਲਈ ਆਪਣਾ ਦਸਵੰਦ ਲੇਖੇ ਲਾਉਣਾ ਹੈ ਪਰ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਸਾਨੂੰ ਕੀ ਹੁਕਮ ਆ ਲੋੜਵੰਦਾਂ ਦੀ ਮਦਦ ਕਰਨੀ ਕਿਸੇ ਬੇਸਹਾਰਾ ਦਾ ਸਹਾਰਾ ਬਣਨਾ ਤਾਂ ਜਦੋਂ ਵੀ ਆਪਣੀ ਕਿਰਤ ਕਮਾਈ ਦੇ ਵਿੱਚੋਂ ਕੱਢਿਆ ਹੋਇਆ ਦਸਵੰਦ ਲੇਖੇ ਲਾਉਣ ਦੇ ਲਈ ਜਾਓ ਸੇਵਾ ਕਰਨ ਦੇ ਲਈ ਜਾਓ ਤਾਂ ਸ਼ੁਰੂਆਤ ਆਪਣੇ ਹੀ ਗਲੀ ਮੁਹੱਲੇ ਤੋਂ ਕਰਨੀ ਆਂ ਦੇਖੋ ਸਾਡੇ ਖੁਦ ਦੀ ਗਲੀ ਮੁਹੱਲੇ ਦੇ ਵਿੱਚ ਕੋਈ ਐਸਾ ਪਰਿਵਾਰ ਤਾਂ ਨਹੀਂ ਜਿਹਨੂੰ ਸਾਡੀ ਮਦਦ ਦੀ ਲੋੜ ਹੋਵੇ ਅਤੇ ਜਰੂਰ ਅਜਿਹੇ ਪਰਿਵਾਰ ਸਾਡੇ ਗਲੀ ਮੁਹੱਲੇ ਦੇ ਵਿੱਚ ਹੁੰਦਾ ਹੈ ਜੇਕਰ ਆਪਾਂ ਆਪਣੇ ਗਲੀ ਮੁਹੱਲੇ ਆਪਣੇ ਆਸ-ਪਾਸ ਦੀ ਜ਼ਿੰਮੇਵਾਰੀ ਚੁੱਕ ਲਈਏ ਨਾ ਆਪਾਂ ਬਹੁਤ ਸਾਰੇ ਲੋਕਾਂ ਦੀ ਮਦਦ ਕਰ ਸਕਦੇ ਆ ਕਿਸੇ ਦਾ ਦੁੱਖ ਦੂਰ ਕਰ ਸਕਦੇ ਆ ਕਿਸੇ ਦੀ ਚਿੰਤਾ ਦੂਰ ਕਰ ਸਕਦੇ ਆ ਸੋ ਇਕਲਗੀ ਤਰਪਾਸ਼ਾ ਜੀ ਦਾ ਵੀ ਸਾਨੂੰ ਹੁਕਮ ਆ ਕਿ ਗਰੀਬ ਦਾ ਮੂੰਹ ਗੁਰੂ ਦੀ ਗੋਲਕ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਦਸਵੰਦ ਕੱਢਣ ਦੇ ਲਈ ਕਿਹਾ ਹੀ ਇਸੇ ਕਰਕੇ ਸੀ ਤਾਂ ਜੋ ਅਸੀਂ ਕਿਸੇ ਬੇ ਸਹਾਰਾ ਦਾ ਸਹਾਰਾ ਬਣ ਸਕੀਏ ਇੱਕ ਦਿਨ ਆਪਾਂ ਪਹਿਲਾਂ ਵੀ ਮੇਰੇ ਕਲਗੀਧਰ ਪਾਤਸ਼ਾਹ ਜੀ ਦੇ ਜੀਵਨ ਦੇ ਵਿੱਚੋਂ ਇੱਕ ਸਾਖੀ ਆਪ ਜੀ ਦੇ ਨਾਲ ਸਾਂਝੀ ਕੀਤੀ ਸੀ ਜਿਸ ਸਾਖੀ ਦੇ ਵਿੱਚ ਦੱਸਿਆ ਸੀ ਕਿ ਇੱਕ ਵਾਰ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਇੱਕ ਬੜਾ ਪਿਆਰਾ ਸਿੱਖ ਬੜੀ ਦੂਰੋਂ ਚੱਲ ਕੇ ਆਇਆ ਅਤੇ ਆਪਣੇ ਸਾਲ ਭਰ ਦਾ ਦਸਵੰਦ ਗੁਰੂ ਚਰਨਾਂ ਦੇ ਵਿੱਚ ਲਿਆ ਕੇ ਭੇਟ ਕਰ ਦਿੱਤਾ ਸਤਿਗੁਰ ਸੱਚੇ ਪਾਤਸ਼ਾਹ ਨੇ ਕਿਹਾ ਵੀ ਭਾਈ ਚੰਗੀ ਮਾਇਆ ਲੈ ਕੇ ਆਏ ਤਾਂ ਸਿੱਖ ਨੇ ਕਿਹਾ ਪਾਤਸ਼ਾਹ ਇਹ ਪੂਰੇ ਸਾਲ ਦਾ ਦਸਵੰਦ ਆ ਤਾਂ ਸਤਿਗੁਰ ਸੱਚੇ ਪਾਤਸ਼ਾਹ ਨੇ ਕਿਹਾ ਭਾਈ ਤੂੰ ਸਾਲ ਭਰ ਇਹ ਦਸਵੰਦ ਜਮਾ ਕਰਦਾ ਰਿਹਾ ਅਤੇ ਤੂੰ ਇੰਨੇ ਦੂਰੋਂ ਚੱਲ ਕੇ ਇੱਥੇ ਆਇਆ ਤੇਰੇ ਆਸ-ਪਾਸ ਕੋਈ ਲੋੜਵੰਦ ਕੋਈ ਬੇਸਹਾਰਾ ਨਹੀਂ ਸੀ ਤਾਂ ਉਹ ਕਹਿ ਲਗਾ ਪਾਸ਼ਾ ਬੇਸਹਾਰਾ ਲੋੜਵੰਦ ਲੋਕ ਤਾਂ ਬਹੁਤ ਸਨ ਪਰ ਇਹ ਦਸਵੰਦ ਮੈਂ ਆਪ ਜੀ ਦੇ ਚਰਨਾਂ ਦੇ ਵਿੱਚ ਭੇਟ ਕਰਕੇ ਆਪ ਜੀ ਦੀ ਖੁਸ਼ੀ ਹਾਸਲ ਕਰਨਾ ਚਾਹੁੰਦਾ ਸੀ ਇਸ ਕਰਕੇ ਹੀ ਦੂਰੋਂ ਚੱਲ ਕੇ ਆਇਆ ਤਾਂ ਸਤਿਗੁਰੂ ਸੱਚੇ ਪਾਸ਼ਾ ਜੀ ਨੇ ਉਸ ਵੇਲੇ ਉਸੇ ਸਿੱਖ ਨੂੰ ਕਿਹਾ ਸੀ ਭੋਲੇਆ ਜੇਕਰ ਤੂੰ ਇਹ ਦਸਵੰਦ ਆਪਣੇ ਆਸ-ਪਾਸ ਕਿਸੇ ਲੋੜਵੰਦ ਬੇਸਹਾਰਾ ਦੀ ਮਦਦ ਦੇ ਵਿੱਚ ਲਾ ਦਿੰਦਾ ਤਾਂ ਤੈਨੂੰ ਸਾਡੀ ਖੁਸ਼ੀ ਕਦ ਦੀ ਮਿਲ ਗਈ ਹੁੰਦੀ ਭਾਵ ਕਿ ਜੇਕਰ ਤੂੰ ਆਪਣੇ ਆਸ-ਪਾਸ ਵੀ ਕਿਸੇ ਦੀ ਮਦਦ ਕਰਦਾ ਨਾ ਤੇਰਾ ਦਸਵਾਂ ਦਾ ਫਿਰ ਵੀ ਇਦਾਂ ਹੀ ਪ੍ਰਵਾਨ ਹੋਣਾ ਸੀ ਸਾਡੀ ਖੁਸ਼ੀ ਦਿਨੋ ਜ਼ਰੂਰ ਮਿਲਣੀ ਸੀ ਅਤੇ ਦੁੱਗਣੀ ਮਿਲਣੀ ਸੀ ਗੁਰੂ ਸਾਹਿਬ ਜੀ ਨੇ ਸਾਨੂੰ ਖੁਦ ਹੁਕਮ ਕੀਤਾ ਗਰੀਬ ਦਾ ਵਹੁ ਗੁਰੂ ਦੀ ਗੋਲਕ ਇਹਦਾ ਮਤਲਬ ਇਹ ਹੀ ਆ ਵੀ ਜਦੋਂ ਵੀ ਦਸਵੰਦ ਗੁਰੂ ਘਰ ਲਿਉਣ ਲੱਗੋ ਨਾ ਪਹਿਲਾਂ ਆਪਣੇ ਆਸ-ਪਾਸ ਦੇਖ ਲਓ ਚਲੋ ਕਈ ਵਾਰ ਆਪਣੇ ਮਨ ਦੇ ਵਿੱਚ ਭਾਵਨਾ ਹੁੰਦੀ ਹੈ ਵੀ ਅਸੀਂ ਆਪਣੀ ਕਿਰਤ ਕਮਾਈ ਦਾ ਦਸਵੰਦ ਗੁਰੂ ਘਰ ਦੇ ਵਿੱਚ ਦੇਣਾ ਹੈ ਦੇਣਾ ਵੀ ਚਾਹੀਦਾ ਹੈ ਕਿਉਂਕਿ ਉੱਥੋਂ ਹੀ ਸਭ ਕੁਝ ਸਾਨੂੰ ਮਿਲ ਰਿਹਾ ਹੈ ਪਰ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਹੁਕਮ ਦੀ ਪਾਲਣਾ ਵੀ ਕਰਨੀ ਆ ਆਪਣੀ ਕਿਰਤ ਕਮਾਈ ਦਾ ਅੱਧਾ ਦਸਵਾਂ ਦੇ ਗੁਰੂ ਘਰ ਦੇ ਵਿੱਚ ਲੇਖੇ ਲਾ ਦਈਏ ਅਤੇ ਅੱਧਾ ਦਸਵੰਦ ਕਿਸੇ ਲੋੜਵੰਦ ਕਿਸੇ ਗਰੀਬ ਦੀ ਮਦਦ ਦੇ ਵਿੱਚ ਲਾਈਏ ਜੇ ਆਪਾਂ ਪੂਰਾ ਦਸਵੰਦ ਵੀ ਕਿਸੇ ਗਰੀਬ ਦੀ ਮਦਦ ਦੇ ਵਿੱਚ ਲਾ ਦਿੱਤਾ ਸਤਿਗੁਰੂ ਸੱਚੇ ਪਾਸ਼ਾ ਸਾਡੇ ਤੇ ਫੇਰ ਵੀ ਉਨੇ ਹੀ ਖੁਸ਼ ਹੋਣਗੇ ਸਗੋਂ ਦੁੱਗਣਾ ਖੁਸ਼ ਹੋਣਗੇ ਪਰ ਚਲੋ ਆਪਣੇ ਮਨ ਦੀ ਇੱਕ ਭਾਵਨਾ ਹੁੰਦੀ ਹੈ ਵੀ ਮੈਂ ਗੁਰੂ ਘਰ ਦੇ ਵਿੱਚ ਵੀ ਸੇਵਾ ਕਰਨੀ ਆ ਤਾਂ ਗੁਰੂ ਘਰ ਦੇ ਵਿੱਚ ਵੀ ਜੋ ਚੱਲ ਰਹੀਆਂ ਸੇਵਾਵਾਂ ਨੇ ਉਹਨਾਂ ਦੇ ਵਿੱਚ ਯੋਗਦਾਨ ਜ਼ਰੂਰ ਪਾਉਣਾ ਹੈ ਪਰ ਪਹਿਲਾਂ ਆਪਣੇ ਆਸਪਾਸ ਜਰੂਰ ਦੇਖ ਲਿਓ ਜੀ ਅਤੇ ਜਦੋਂ ਵੀ ਸੇਵਾ ਕਰਨੀ ਹੈ ਕਦੇ ਵੀ ਮਨ ਦੇ ਵਿੱਚ ਭੇਦ ਭਾਵ ਨਹੀਂ ਰੱਖਣਾ ਕਦੇ ਵੀ ਵਖਾਵੇ ਦੀ ਸੇਵਾ ਨਹੀਂ ਕਰਨੀ ਅਤੇ ਸੇਵਾ ਕਰਕੇ ਭੁੱਲ ਜਾਣਾ ਹੈ ਸਾਬਕਾਤਾਬ ਨਹੀਂ ਰੱਖਣਾ ਕਿ ਮੈਂ ਤਾਂ ਇੰਨੀ ਸੇਵਾ ਕੀਤੀ ਉਹਨੇ ਦਾ ਫਾਲ ਮੈਨੂੰ ਪਤਾ ਨਹੀਂ ਕਦੋਂ ਮਿਲੇਗਾ ਕਿਉਂਕਿ ਇਦਾਂ ਦੀਆਂ ਗਲਤੀਆਂ ਆਪਾਂ ਕਰਦੇ ਹਾਂ ਇਹ ਗਲਤੀਆਂ ਕਰਨ ਤੋਂ ਬਚਣਾ ਹੈ ਸਹੀ ਸਮੇਂ ਤੇ ਸਹੀ ਬੰਦੇ ਦੀ ਮਦਦ ਕਰਕੇ ਆਪਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਬੇਹੰਤ ਖੁਸ਼ੀ ਹਾਸਲ ਕਰ ਸਕਦੇ ਆ ਤਾਂ ਫਿਰ ਆਓ ਜਦੋਂ ਵੀ ਦਾਨ ਪੁੰਨ ਸੇਵਾ ਕਰਨ ਦਾ ਖਿਆਲ ਮਨ ਵਿੱਚ ਆਵੇ ਤਾਂ ਪਹਿਲਾਂ ਆਪਣੇ ਆਸ-ਪਾਸ ਦੇਖੀਏ ਕਿ ਕਿਤੇ ਕੋਈ ਐਸਾ ਲੋੜਵੰਦ ਪਰਿਵਾਰ ਸਾਡੇ ਆਪਣੇ ਹੀ ਗਲੀ ਮਹੱਲੇ ਦੇ ਵਿੱਚ ਤਾਂ ਨਹੀਂ ਜਿਹਨੂੰ ਸਾਡੀ ਮਦਦ ਦੀ ਲੋੜ ਹੋਵੇ ਜੇ ਹੈ ਤਾਂ ਪਹਿਲਾਂ ਉਹਦੀ ਮਦਦ ਕਰੋ